ਨਹੀਂ, ਜੇ ਹੁਣ ਕੋਈ ਕਲੋਨੀ ਵਾਲਾ ਕਲੋਨੀ ਬਣਾਉਂਦਾ ਆ ਕੇ ਜਾਂ ਹਾਈਵੇ ਬਣਦਾ, ਉਹਦੇ ਨਾਲ ਰੌਣਕ ਲੱਗਦੀ ਹੈ, ਤੁਹਾਡੀ ਜਗ੍ਹਾ ਖਰੀਦੀ ਜਾਂਦੀ ਹੈ ਚੰਗੇ ਭਾਅ ਪਰ, ਤਾਂ ਉਹਦੇ 'ਤੇ ਨੁਕਸਾਨ ਕਿਆ ਤੁਹਾਨੂੰ?
ਨਾ ਜੀ, ਨੁਕਸਾਨ ਹੀ ਨੁਕਸਾਨ ਹੈ ਸਾਨੂੰ ਤਾਂ। ਇਮਾ ਫਾਇਦਾ ਕਿਸਾਨ ਨੂੰ ਫਾਇਦਾ ਨਹੀਂ। ਆ ਹੁਣ ਪਈ ਆ ਚੰਡੀਗੜ੍ਹ ਵਾਦੀ ਆਉਂਦੀ ਇਹਨਾਂ ਨੂੰ, ਕਿਸਾਨ ਤਾਂ ਉੱਜੜ ਗਿਆ।
ਆ ਗਈ। ਚੰਡੀਗੜ੍ਹ ਤਾਂ ਆ ਗਈ ਇੱਧਰ ਨੂੰ।
ਹਾਂ, ਕਿਸਾਨ ਤਾਂ ਉੱਜੜ ਗਿਆ, ਪੈਸੇ ਹੋ ਗਏ, ਨਿਆਣੇ ਨਾਲ ਗੱਡੀਆਂ ਲੈ ਲਈਆਂ, ਬਾਕੀ ਨਸ਼ੇ ਗੌਰਮੈਂਟ ਬਕਾ ਰਹੀ ਹੈ ਮਿਲ ਮਿਲਾ ਕੇ। ਸਾਡੇ ਤਾਂ ਨਿਆਣੇ ਪਰਤੇ ਜਿੱਦਣ ਉਹਨਾਂ ਨੂੰ ਐ ਨਿਕਲਦੇ, ਜਦੇ ਮੁੰਡਾ ਕਹਿੰਦਾ ਲੈ ਗੱਡੀ ਠਾਰ, ਬਾਪੂ ਦਾ ਡੰਡਾ ਅੜਾ ਦਿੰਦਾ। ਬਾਪੂ ਕਿਆ ਕਰੇ?
ਉਹ ਗੱਡੀਆਂ ਨਹੀਂ ਚਾਹੀਦੀਆਂ ਤੁਹਾਨੂੰ?
ਸਾਨਾ ਸਾਨੂੰ ਨਹੀਂ ਗੱਡੀਆਂ ਦੀ ਲੋੜ, ਸਾਡੇ ਪਾ ਹੈਗੀ ਜਿਹੜੀ ਇੱਕ ਅੱਧੀ ਹੈਗੀ ਮੋਟਰਸਾਈਕਲ ਹੈਗੇ, ਸਾਨੂੰ ਇੱਕ ਨੇ ਚੰਗੇ ਇਹਨਾਂ ਰੋਡਾਂ ਤੇ। ਇਹਦਾ ਆਪਣਾ ਫਾਇਦਾ, ਆਪਣਾ ਵਪਾਰ ਸੋਚਦੇ, ਪੰਜਾਬ ਨੂੰ ਤਬਾਹ ਕਰਨਾ।
ਜਿਹੜਾ ਹੁਣ ਅ, ਜਿੱਦਾਂ ਖਰੜ ਦੇ ਆਲੇ ਦੁਆਲੇ ਖੇਤ ਸੀਗੇ, ਉਹ ਖੇਤਾਂ ਵਿੱਚ ਬਣ ਗਈਆਂ ਵੱਡੀਆਂ ਵੱਡੀਆਂ ਇਮਾਰਤਾਂ, ਉੱਥੇ ਜਗਮਗ ਜਗਮਗ ਹੋਣ ਲੱਗ ਗਈ।
ਹਾਂਜੀ, ਹਾਂਜੀ
ਪਰੰਤੂ ਅ, ਤੁਸੀਂ ਕਹਿੰਦੇ ਆ ਵੀ ਉਹ ਸਾਨੂੰ ਨਹੀਂ ਚਾਹੀਦੀ ਇੱਧਰਲੇ ਪਾਸੇ, ਹੁਣ ਤਾਂ ਇੱਧਰਲੇ ਪਾਸੇ ਚੰਡੀਗੜ੍ਹ ਤੋਂ ਉਰੇ ਤੱਕ ਪਹੁੰਚ ਗਈ।
ਬਾਜੀ, ਉਹਨਾਂ ਦਾ ਤਾਂ ਦੀਵਾ ਬਲ ਗਿਆ, ਸਾਡਾ ਤਾਂ ਦੀਵਾ ਬੁਝ ਗਿਆ। ਉਹਨਾਂ ਦੀ ਤਾਂ ਲਾਈਟ ਬਲ ਗਈ, ਜ਼ਿਮੀਂਦਾਰ ਦਾ ਦੀਵਾ ਬੁਝ ਗਿਆ। ਅਸੀਂ ਤਾਂ ਸਾਰੀ ਪੰਜ ਪੁਸ਼ਤਾਂ ਤਾਂ ਮੈਨੂੰ ਦੇਖਦਿਆਂ ਨੂੰ ਹੋ ਗਈਆਂ। ਵੀਹ ਸਾਲ ਦੀ ਪੁਸ਼ਤ ਹੁੰਦੀ, ਪਚਾਸੀ ਸਾਲ ਹੋ ਗਏ। ਪੰਜ ਪੁਸ਼ਤਾਂ ਦੀ ਅਸੀਂ ਫਿਰ ਖੇਡ ਖੇਡਦੇ, ਕੁੜੀਆਂ ਵੀ ਵਿਆਹੁੰਦੇ, ਭੋਗ ਵੀ ਪਾਉਂਦੇ, ਦਾਨ ਵੀ ਕਰਦੇ ਐ, ਦਾਣੇ ਵੀ ਦਿੰਦੇ ਗੁਰਦੁਆਰੇ, ਹਰੇਕ ਥਾਂ ਦਾਨ ਕਰਦੇ ਜਿੰਨਾ ਕੁ ਸਾਤੇ ਜ਼ਿਮੀਂਦਾਰ ਤੇ ਸਰਦਾ ਹੈ। ਅਸੀਂ ਕਿੱਥੇ ਤੇ ਖਾਊਂਗੇ?
ਉਹ ਜਗ੍ਹਾ ਹੁਣ ਵਿਕ ਗਈ, ਉਹਦੇ ਪੈਸੇ ਉਹਨਾਂ ਨੂੰ ਦੇ ਤੇ, ਤੇ ਤੂੰ ਕਹਿੰਦਾ ਵੀ ਨੁਕਸਾਨ ਹੋ ਗਿਆ।
ਹਾਂਜੀ, ਹਾਂਜੀ,
ਨੁਕਸਾਨ ਕਿੱਦਾਂ ਹੋ ਗਿਆ?
ਮੈਂ ਤੁਹਾਨੂੰ ਜੀ ਇੱਕ ਗੱਲ ਬੇਨਤੀ ਵੀ ਜ਼ਮੀਨ ਦਾ ਤਾਂ ਮੁੱਲ ਹੀ ਨਹੀਂ, ਜ਼ਮੀਨ ਦੇ ਪੈਸੇ ਦੇ ਦਿੱਤੇ, ਹੁਣ ਤਾਂ ਅਸਮਾਨ ਵਿਕ ਰਿਹਾ।
ਹੂੰ ਉਹ ਕਿੱਦਾਂ?
ਉਹ ਅਸਮਾਨ ਵਿਕਦਾ, ਤੀਹ ਤੀਹ ਮੰਜ਼ਲਾਂ ਖੜੀਆਂ ਕਰਤੀਆਂ, ਪੱਚੀ ਪੱਚੀ, ਚੌਵੀ ਚੌਵੀ, ਉਹਨਾਂ ਦੇ ਪੈਸੇ ਦੇ ਦਿੱਤੇ ਜ਼ਿਮੀਂਦਾਰ ਨੂੰ ਉਹਨਾਂ ਨੇ, ਉਹਨਾਂ ਧਰਤੀ ਦੇ ਪੈਸੇ ਦੇ ਦਿੱਤੇ। ਇੱਕ ਕਨਾਲ ਦੇ ਕਨਾਲ ਮਾ ਛੇ ਛੇ ਮਰਲੇ ਦੀਆਂ, ਚਾਰ ਚਾਰ ਮਰਲੇ ਦੀਆਂ ਚਾਰ ਕੋਠੀਆਂ ਪੈ ਜਾਣੀਆਂ, ਉੱਪਰ ਕਿੰਨੇ ਤੀਹ ਮੰਜ਼ਲਾਂ ਜਾਣੀਆਂ, ਫਿਰ ਉਹਨਾਂ ਦੇ ਪੈਸੇ ਤਾਂ ਹੀ ਦਿੱਤੇ। ਪੈਸਿਆਂ ਦਾ ਤਾਂ ਥੋੜੇ ਚਿਰ ਦੇ ਝੂਟਾ ਹੈ, ਸਾਲ ਦੋ ਸਾਲ ਮੈਂ ਤਾਂ ਮੁੱਕ ਲੈਣੇ। ਕੀ ਇਹਨਾਂ ਕੰਮ ਨਹੀਂ ਕਰਨਾ, ਅਸਮਾਨ ਵੇਚ ਲਏ, ਜ਼ਮੀਨ ਦਾ ਜ਼ਿਮੀਂਦਾਰ ਤੇ ਲੈ ਲਈ, ਇਹਦਾ ਬੌਲਾ ਹੈ।
ਉਹਨੂੰ ਨਹੀਂ ਪਤਾ ਲੱਗਿਆ ਕਿਆ ਹੋ ਗਿਆ ਮੇਰੇ ਨਾਲ।
ਕਿਆ ਹੋ ਗਿਆ? ਇੱਕ ਹੋਰ ਗੱਲ ਦੱਸਦਾ ਤੁਹਾਨੂੰ, ਇਹਨੂੰ ਮਹਾਜਨ ਜਾਤ ਹੈ, ਇਹਨੂੰ ਪੰਜਾਹ ਸਾਲ ਪਹਿਲਾਂ ਅਕਲ ਆਉਂਦੀ, ਪਹਿਲਾਂ ਸੋਚਣ ਦਾ ਵੀ ਆਹ ਕੰਮ ਮੈਂ ਕਿਹੜਾ ਕਰਨਾ।
ਹੂੰ ਹੂੰ
ਮੁਸਲਮਾਨ ਮੌਕੇ ਪਰ ਜ਼ਿਮੀਂਦਾਰ ਜਾਂ ਕੰਮ ਵਿਗੜ ਜਾਂਦਾ ਨਾ, ਬਾਅਦ ਮਾ ਸੋਚਦਾ, ਉਹ ਮੈਂ ਮਕਾਨ ਦਾ ਮੂੰਹ ਕਿੱਧਰ ਨੂੰ ਕਰ ਲਿਆ, ਆ ਖੁਰਲੀ ਕਿੱਧਰ ਕਰ ਲਈ, ਆ ਰਸੋਈ ਗਲਤ ਪਾ ਲਈ।
ਉਹ ਬਾਅਦ ਚ ਗੱਲਾਂ ਕਰਦਾ।
ਉਹ ਬਾਅਦ ਮਾ ਇਹਦਾ ਅਕਲ ਨਹੀਂ ਮੈਨੀ।
ਹਾਂਜੀ ਬਾਪੂ ਜੀ, ਬਚਨਾ ਬਾਪੂ ਹੈ ਨਾ, ਕਹਿੰਦੇ ਤਾਂ ਬਚਨੇ ਦੀ ਮੋਟਰ ਹੈ।
ਹਾਂਜੀ। ਹਾਂ, ਗੁਰਬਚਨ ਸਿੰਘ। ਉਹ ਬਚਨਾ ਬਾਪੂ ਕਹਿੰਦੇ ਨੂੰ ਅੱਲ ਪੈ ਗਈ, ਪਰ ਨਾਂ ਮੇਰਾ ਗੁਰਬਚਨ ਸਿੰਘ ਹੈ।
ਆ ਗੁਰਬਚਨ ਸਿੰਘ ਪਿੰਨੀ ਵਾਲਾ ਵੀ ਕਹਿੰਦੇ ਆ ਤੁਹਾਨੂੰ
ਉਹ ਤਾਂ ਦਿੱਲੀ ਤੇ ਪੈ ਗਿਆ।
ਹੈਂ, ਕਿਸਾਨੀ ਅੰਦੋਲਨ ਮਾ।
ਦਿੱਲੀ ਦਿੱਲੀ।
ਹੋਰ ਕਿਆ ਹਾਲ ਚਾਲ ਹੈ? ਘਰ ਪਰਿਵਾਰ ਸਭ ਵਧੀਆ? ਹੁਣ ਤਾਂ ਮੌਜਾਂ ਬਣ ਗਈਆਂ, ਹੁਣ ਤਾਂ ਨਿਕਲੀ ਜਾ ਰਹੇ, ਹਾਈਵੇ ਨਿਕਲ ਰਹੇ ਪਿੰਡਾਂ ਵਿੱਚ, ਤੇ ਹੁਣ ਤਾਂ ਠੀਕ ਹੋ ਗਿਆ ਕੰਮ ਕਿ ਨਹੀਂ?
ਬਹੁਤ ਵਧੀਆ ਜੀ। ਹਾਂ, ਇਹਦਾ ਜੀ ਇਹਨਾਂ ਨੇ ਸਾਡੇ ਤਿੰਨ ਨਾ ਕਾਨ ਕਰ ਦੇਣਾ, ਹਾਈਵੇ ਕਾਹਦੇ, ਇਹ ਤਾਂ ਸਾਨੂੰ ਲੈ ਕੇ ਬਹਿ ਜੂਗੇ।
ਉਹ ਕਾਹਨੂੰ ਯਾਰ, ਸਰਕਾਰਾਂ ਬਣਾ ਰਹੀਆਂ, ਫਾਇਦੇ ਦੀ ਗੱਲ ਹੈ ਤੁਹਾਡੇ ਦੀ।
ਯਾਰ ਤੁਸੀਂ ਕਿਹਾ ਜਿਹਾ ਸਵਾਲ ਕਰਦੇ ਨਾ, ਜ਼ਮੀਨ ਦੀ ਤਾਂ ਕੀਮਤ ਹੀ ਨਹੀਂ, ਇਹਦਾ ਮੁੱਲ ਹੀ ਨਹੀਂ ਜ਼ਮੀਨ ਦਾ। ਮਿੰਜੇ ਜਿੰਨਾ ਜ਼ਮੀਨ ਦਾ ਮੁੱਲ ਨਹੀਂ, ਇੱਕ ਮਿੰਜਾ ਰਹਿ ਜਾਏ। ਤੁਸੀਂ ਬੰਬੇ, ਕਲਕੱਤੇ, ਦਿੱਲੀ ਦੇਖਿਆ ਕਿਆ ਕੀਮਤਾਂ, ਉਹ ਕੰਮ ਉਰਾ ਇਹ ਕਰਨਾ ਚਾਹੁੰਦੇ। ਇਹਨਾਂ ਨੇ ਲੈ ਕੇ ਸਾਤੇ ਤਿੰਨ ਤਿੰਨ ਕਰੋੜ ਨੂੰ, ਦੋ ਦੋ ਕਰੋੜ ਨੂੰ ਸਰਕਾਰੀ ਰੇਟ ਪਰ ਜਾ ਕੇ ਆਪਣੀਆਂ ਪਾ ਲੈਣੇ ਮਕਾਨ, ਹਾਈਵੇ ਕਰ ਲੈਣੇ ਆਪਣੇ ਫਾਇਦੇ ਖਾਤਰ।
ਨਹੀਂ, ਹਾਈਵੇ ਬਣੂਗਾ, ਕਲੋਨੀਆਂ ਬਣੂਗੀਆਂ, ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਇਮਾਰਤਾਂ ਬਣੂਗੀਆਂ, ਤਾਂ ਤਰੱਕੀ ਹੋਇਆ।
ਇਹ ਤਰੱਕੀ ਕਾਹਦੀ ਜੀ? ਇਹਨਾਂ ਨੇ ਤਾਂ ਭੱਠਾ ਬਿਠਾਲਣਾ ਸਾਰਾ, ਜ਼ਿਮੀਂਦਾਰ ਨਹੀਂ ਛੱਡਣਾ ਇਹਨਾਂ ਨੇ, ਪੰਜਾਬ ਮਾਰਨਾ ਇਹਨਾਂ ਨੇ।
ਉਹ ਕਿੱਦਾਂ?
ਵਾਹ, ਕਿੱਦਾਂ ਹੀ ਇਹ ਹਾਈਵੇ ਕਰਤੇ, ਸਾਰੀ ਜ਼ਮੀਨ ਜੁਦੀ ਆ ਗਈ। ਵੀਹ ਵੀਹ ਗੱਟੇ ਜਿਹੜੀ ਦੋ ਫਾੜ ਜ਼ਮੀਨ ਕਰਤੀ, ਗੱਭੇ ਨੂੰ ਕਰਤੀ, ਛੌੜੇ ਵਿੱਚ ਸਾਡਾ ਫਸਲ ਨਹੀਂ ਹੋਣੀ।
ਤਾਂ ਜਗਮਗ ਜਗਮਗ ਲਾਈਟਾਂ ਜਗੂਗੀਆਂ, ਵਧੀਆ ਐਨ ਪੁਲ ਬਣੂਗੇ ਤਕੜੇ।
ਲਾਈਟਾਂ ਨੂੰ ਅਸੀਂ ਚੱਕਣਾ ਜਾਂ ਖਾਣੇ ਜੋਗੇ ਸਾਡੇ ਦਾਣੇ ਹੀ ਨਾ ਹੋਏ। ਅਸੀਂ ਤਾਂ ਜ਼ਮੀਨ ਪਰ ਬੈਠੇ, ਜ਼ਿਮੀਂਦਾਰ ਉਹ ਹੈ ਜੀ ਪਾ ਦੋ ਵਿੱਘੇ ਚਾਰ ਵਿੱਘੇ ਆਪਣਾ ਗੁਜ਼ਾਰਾ ਕਰ ਰਿਹਾ, ਸਾਰੀ ਉਮਰ ਹੋ ਗਈ ਇਸ ਪਰ ਮੌਜਾਂ ਕਰਦਾ, ਵਿਆਹ ਵੀ ਇਸ ਪਰ ਕਰੇ, ਕਦੀ ਕਿ ਤਕਾਵੀ ਲੈ ਲਈ, ਕਦੀ ਕਰਜ਼ਾ ਲੈ ਲਿਆ, ਇਸੀ ਪਰ ਖੇਲ ਖੇਲਦਾ। ਬਾਜੀ ਉਹਨਾਂ ਦਾ ਤਾਂ ਦੀਵਾ ਬਲ ਗਿਆ, ਸਾਡਾ ਤਾਂ ਦੀਵਾ ਬੁਝ ਗਿਆ। ਉਹਨਾਂ ਦੀ ਤਾਂ ਲਾਈਟ ਬਲ ਗਈ, ਜ਼ਿਮੀਂਦਾਰ ਦਾ ਦੀਵਾ ਬੁਝ ਗਿਆ। ਅਸੀਂ ਤਾਂ ਸਾਰੀ ਪੰਜ ਪੁਸ਼ਤਾਂ ਤਾਂ ਮੈਨੂੰ ਦੇਖਦਿਆਂ ਨਹੀਂ ਹੋ ਗਈਆਂ। ਵੀਹ ਸਾਲ ਦੀ ਪੁਸ਼ਤ ਹੁੰਦੀ, ਪਚਾਸੀ ਸਾਲ ਹੋ ਗਏ। ਪੰਜ ਪੁਸ਼ਤਾਂ ਦੀ ਇਸੀ ਪਰ ਖੇਲ ਖੇਲਦੇ, ਕੁੜੀਆਂ ਵੀ ਵਿਆਹੁਣੇ, ਭੋਗ ਵੀ ਪਾਉਣੇ, ਦਾਨ ਵੀ ਕਰਦੇ ਐ, ਦਾਣੇ ਵੀ ਦਿੰਦੇ ਗੁਰਦੁਆਰੇ, ਹਰੇਕ ਤੋਂ ਦਾਨ ਕਰਦੇ ਜਿੰਨਾ ਕੁ ਸਾਤੇ ਜ਼ਿਮੀਂਦਾਰ ਤੇ ਸਰਦਾ। ਅਸੀਂ ਕਿੱਥੇ ਤੇ ਖਾਊਂਗੇ?
ਨਹੀਂ, ਉਹ ਤਾਂ ਜਦੋਂ ਆਉਂਦੇ ਨੇ ਜੀ ਬੜੀ ਸਾਰੀ ਗੱਡੀ ਵਿੱਚ ਐ ਕਰੋੜਾਂ ਕਰੋੜਾਂ ਰੁਪਇਆ ਵੰਡ ਕੇ ਸਰਮਾਏਦਾਰ ਜਦੋਂ ਖਰੀਦਦੇ ਆ, ਜੱਟ ਤਾਂ ਜਦੇ ਤਿਲਕ ਜਾਂਦਾ ਹੈਂ।
ਹਾਂ ਜੀ ਹਾਂ, ਉਹਦਾ ਨਾਲ ਇਹਨੂੰ ਕਮੇ ਇਹਨੂੰ ਕਮੇਰ ਛੇਤੀ ਚੜ੍ਹਦੀ ਜੱਟ ਨੂੰ ਪੈਸੇ ਆਏ ਤੇ।
ਜਿਵੇਂ ਪੈਸੇ ਆਏ ਤੇ ਘਮੇਰ ਚੜ੍ਹਦੀ ਹੈ।
ਹਾਂ ਹਾਂ, ਪੈਸੇ ਆਏ ਤੇ ਜੱਟ ਨੂੰ ਤਾਂ ਕਮੇਰ ਛੇਤੀ ਚੜ੍ਹ ਜਾਂਦੀ। ਇਹਦਾ ਥੋੜ੍ਹਾ ਜਿਹਾ ਦਬਿਆ ਰਿਹਾ ਨਾ ਥੋੜ੍ਹਾ ਜਿਹਾ, ਤਾਂ ਹੀ ਠੀਕ ਰਹਿੰਦਾ। ਇਹਦਾ ਸਿੰਘ ਵਿੱਚ ਹੀ ਚੱਕ ਲੈਂਦਾ।
ਫਿਰ ਤਾਂ ਸ਼ਾਮ ਨੂੰ ਕਤਲ ਕਰ ਦਿੰਦਾ।
ਹਾਂ,
ਅੱਛਾ, ਤੁਸੀਂ ਕਹਿੰਦੇ ਵੀ ਜੱਟ ਜੇ ਦਬਿਆ ਘੁੱਟਿਆ ਚੱਲੇ ਤਾਂ ਠੀਕ ਹੈ।
ਹਾਂ, ਠੀਕ ਹੈ। ਇਹ ਤਾਂ ਐਂ ਕਹਿੰਦਾ ਮੇਰੇ ਪਰ ਦਾਰੂ ਪੀ ਕੇ ਕਹਿੰਦਾ ਨੋਟਾਂ ਦਾ ਗੁੜ ਪਕਾ ਦੂੰਗਾ।
ਨੋਟਾਂ ਨਾਲ ਗੁੜ ਪਕਾ ਦੂੰਗਾ।
ਗੁੜ। ਹਾਂ, ਰਾ- ਪਾਣੀ ਦਾ ਗੁੜ ਬਣਾ ਦੂੰਗਾ, ਰਸ ਦਾ ਗੁੜ ਬਣਾ ਦੂੰਗਾ ਕਹਿੰਦਾ।
ਅੱਛਾ,
ਜੇ ਦਾਰੂ ਪੀ ਕੇ ਜੱਟ ਪਾ ਪੈਸੇ ਆ ਜਾਏ ਜਿੱਕਣਾ।
ਚੋਕਾ ਲਾ ਦੂੰ ਵੀ ਨੋਟਾਂ ਦਾ ਝੋਕਾ ਲਾ ਦੂੰਗਾ ਥੱਲੇ।
ਹਾਂ, ਆਹ ਜਿਹੜੀਆਂ ਮਾਰਦਾ ਫਲੋਟੀਆਂ ਫਿਰ।
ਨਹੀਂ, ਬਹੁਤ ਬਹੁਤ ਸਿਆਣੇ ਵਧੀਆ ਜੱਟ ਵੀ ਹੈਗੇ ਹੈ, ਬਹੁਤ ਸਿਆਣੇ ਜ਼ਿਮੀਂਦਾਰ ਹੈਗੇ ਹੈ, ਬੜੇ ਅਕਲ ਵਾਲੇ।
ਬਹੁਤ ਸਿਆਣੇ ਹੈਗੇ ਹੈਗੇ ਸਾਰੀ ਦੁਨੀਆ ਕਿਸਾਨ ਹੀ ਨਾ ਹੁੰਦੀ।
ਹਾਂ, ਚਲੋ ਆਪਣੇ ਵੱਲੋਂ ਤਾਂ ਜਾਣੀ ਉਹ ਉਹ ਸੋਚ ਲੈਂਦਾ, ਨਿਆਣੇ ਵੀ ਦਬਾਅ ਪਾਉਂਦੇ ਆ, ਨਿਆਣੇ ਵੀ ਕਹਿੰਦੇ ਆ ਵੀ ਵੇਚ ਲੈ ਬਾਪੂ, ਉਹਨੇ ਵੇਚ ਲਈ, ਫਲਾਣੇ ਨੇ ਵੇਚ ਲਈ, ਉਹਦਾ ਮੁੰਡਾ ਥਾਰ ਚੱਕੀ ਫਿਰਦਾ।
ਆ ਫਿਰ ਉਹੀ ਤਾਂ ਮੈਂ ਗੱਲ ਕਰਦਾ, ਰੀਸ ਨੇ ਤਾਂ ਪੱਟਣੇ।
ਉੱਥੇ ਜ਼ਿਮੀਂਦਾਰ ਫਸ ਜਾਂਦਾ।
ਉੱਥੇ ਫਸ ਜਾਂਦਾ, ਉਹ ਝੂਟਾ ਦੋ ਸਾਲ ਲਈ ਹੈ।
ਤੂੰ ਨਹੀਂ ਫਸਦਾ ਬਾਪੂ, ਹੈ?
ਹੈਂ?
ਤੂੰ ਨਹੀਂ ਫਸਦਾ ਜੇ ਤੇਰੇ ਕੋਲ ਆਵੇ?
ਮੈਂ ਮੈਂ ਤਾਂ ਮੈਂ ਤਾਂ ਨਹੀਂ ਗੁੱਠਾ ਲਾਉਂਦਾ, ਮੈਂ ਤਾਂ ਨਹੀਂ ਗੁੱਠਾ ਲਾਉਂਦਾ।
ਮੈਂ ਆ ਗਿਆ, ਮੰਨ ਲੈ ਤੇਰੇ ਕੋਲ ਆ ਗਿਆ ਮੈਂ ਮੈਂ ਹੈ
ਕਿਤੇ ਪੁਲਿਸ ਦੇ ਧੱਕੇ ਧੁੱਕੇ ਤੇ ਲਵਾ ਲਵੇ ਤਾਂ ਪਈ ਲਵਾ ਲਵੇ, ਮੈਂ ਤਾਂ ਨਹੀਂ ਲਾਉਂਦਾ।
ਭਾਵੇਂ ਜੋ ਮਰਜ਼ੀ ਦੇ ਦੇਵਾਂ ਮੈਂ
ਹਾਂ, ਆਖਿਆ ਸੀ ਮੋਟਰ 'ਤੇ ਬੈਠੇ ਖੇਤ ਮਾ, ਅਸੀਂ ਕਿੱਥੇ ਬੈਠੂਗੇ?
ਅਸੀਂ ਤਾਂ ਰਾਜੇ ਹਾਂ ਉਰੇ ਆਪਣੀ ਮੋਟਰ 'ਤੇ ਬੈਠੇ।
ਹਾਂ, ਰਾ- ਚਾਹੇ ਦੋ ਬਿੱਘੇ, ਚਾਹੇ ਚਾਰ ਬਿੱਘੇ, ਚਾਹੇ ਕਿੱਲਾ ਮੇਰੇ ਪਾਸ, ਚਾਹੇ ਦੋ ਕਿੱਲੇ, ਮੋਟਰ ਪਰ ਤਾਂ ਬੈਠਾ।
ਆਪਣੀ ਵਾਰ।
ਆਪਣੀ ਪਾ ਰੋਟੀ ਖਾ ਕੇ ਉਹਦਾ ਪਈਦਾ ਪੱਖਾ ਲੱਗਿਆ ਵਾ ਹੈ, ਆ ਕੇ ਆਪਣਾ ਸੌਂ ਜੀਦਾ, ਹਵਾ ਆਉਂਦੀ ਆ ਨਿਊ ਚੰਡੀਗੜ੍ਹ ਕਿੰਨੀ ਤੇ।
ਉਹ ਦੂਰ ਤੇ ਆਂਦੀ ਨਾ, ਉਹ ਕਹਿੰਦੇ ਨੇੜੇ ਲਿਆਣਾ ਤੇਰੇ ਚੰਡੀਗੜ੍ਹ ਆਪਾਂ।
ਨਾ ਨਾ, ਆਸਾਨ ਬਾਬਾ ਸੀ ਬਖਸ਼ੇ।
ਪਿੰਨੀਆਂ ਹੈ, ਪਿੰਨੀ ਹੁਣ ਆ ਰਹੀਆਂ ਸਰਦੀਆਂ ਗਾਹਾਂ,
ਹਾਂ, ਪਿੰਨੀ ਪਿੰਨੀ। ਹਾਂ, ਫੇਰ ਖਾਉਂਗੇ ਨਾ ਲਾਉਂਗੇ ਤੈਨੂੰ ਖਲਾਈਆਂ ਰਖਾਊਂਗਾ।
ਰਲਾਉਂਗੇ ਪਿੰਨੀਆਂ ਹੈ। ਉਹ ਉਹ ਕਿਸਾਨੀ ਅੰਦੋਲਨ ਵਿੱਚ ਵੀ ਤੁਸੀਂ ਚੰਗੀ ਤਹਿ ਬਿਠਾਈ ਤੀ ਸਾਰਿਆਂ ਦੀ, ਹੈਂ?
ਹਾਂ ਹਾਂ, ਦੇਖ ਲੈ।
ਅੱਜ ਫੇਰ ਤੁਸੀਂ ਤਹਿ ਬਿਠਾਤੀ, ਹੈਂ?
ਹਾਂ ਹਾਂ,
ਕੰਨ ਖੋਲ੍ਹਤੇ ਸਾਰਿਆਂ ਦੇ। ਇਹ ਸੁਣਨ ਵਾਲੇ ਦੇਖਣ ਵਾਲੇ ਜਿਹੜੇ ਆ ਨਾ ਜੀ, ਇਹ ਇਹ ਦੱਸਣਗੇ ਬਾਪੂ ਠੀਕ ਕਹਿੰਦਾ ਕਿ ਬਾਪੂ ਗਲਤ ਕਹਿੰਦਾ।
ਠੀਕ ਹੈ ਜੀ। ਹਾਂਜੀ,
ਪੈਸਾ ਨਹੀਂ ਤੂੰ ਕਹਿੰਦਾ ਟਿਕਦਾ,
ਪੈਸਾ ਨਹੀਂ ਟਿਕਦਾ। ਮੈਂ ਕਹਿੰਦਾ ਜਿੱਕਾ ਬੰਗਾਲੇ ਲੋਕ ਨੇ ਸ਼ਿਕਾਰ ਨੂੰ ਵੀ ਇੱਧਰ ਨੂੰ ਨਾ ਨਿਕਲ ਜਾਏ, ਕੁੱਤਾ ਲਈ ਖੜੇ, ਕੁੱਤੇ ਤਿਆਰ ਆ, ਸੋਟੇ ਕੋਲ ਹੈ, ਛੇ ਪਾਸਾ ਖੜੇ ਹੁੰਦੇ, ਸ਼ਿਕਾਰ ਫੇਰ ਵੀ ਨਿਕਲ ਜਾਂਦਾ। ਵੀ ਪੈਸਾ ਤਾਂ ਰੋਕਣਾ ਬਹੁਤ ਔਖਾ।
ਪੈਸੇ ਨੇ ਮੁੱਕ ਜਾਣਾ, ਜਗ੍ਹਾ ਨਾ ਛੱਡੋ।
ਹਾਂ, ਜਗ੍ਹਾ ਨਾ ਛੱਡੋ, ਚਾਹੇ ਵਿੱਘਾ ਚਾਹੇ ਚਾਰ ਵਿੱਘੇ। ਵਿੱਘੇ ਮਾ ਤਾਂ ਤੂੰ ਲੱਖ ਦੀ ਪੈਦਾ ਕਰ ਲਾ ਸਾਲ ਮਾ, ਬੰਦਾ ਕਰਨੇ ਵਾਲਾ ਹੋਵੇ।
ਨਹੀਂ ਯਾਰ, ਇੱਥੇ ਤੇ ਮੇਰੀ ਸੁਣ ਗੱਲ, ਨੇੜੇ ਤੇ ਤੁਹਾਡਾ ਕਿਹੜਾ ਹਾਈਵੇ ਨਿਕਲ ਰਿਹਾ ਹੁਣ?
ਆ ਸਾਡੇ ਬੜੌਦੀ ਆ ਗਿਆ ਪਟਿਆਲੇ, ਸਿੱਧਾ ਪਟਿਆਲੇ ਤੇ।
ਉਹਦੇ ਆਲੇ ਦੁਆਲੇ ਢਾਬੇ ਖੁੱਲਣਗੇ,
ਇਹ ਤਾਂ ਪਹਿਲਾਂ ਉੱਚੇ ਹੀ ਬਹੁਤ ਚੱਕਤਾ ਟਿੱਬਾ ਪਾਪਾ ਕਾ ਭਰਤ ਉੱਚੇ ਹਾਂ, ਉੱਚੇ ਹੀ ਬਹੁਤ ਚੱਕਤਾ, ਫਿਰ ਦਰਖਤ ਲਾ ਦੇਣੇ ਮਿੱਟੀ ਹਾਨੇ ਤੇ ਦਸ ਦਸ ਗੱਤੇ ਲਾ ਕੇ ਲੈ ਲਈ ਜ਼ਮੀਨ, ਉਮਾ ਦਰਖਤ ਲਾ ਦੇਣੇ ਉੱਥੇ।
ਉਹਦੇ
ਸੂਰ ਸਾਰੀ ਫਸਲ ਝਾੜੂਗੇ, ਰਾਮ ਗੰਗਾ ਲੱਗ ਜਾਣੀਆਂ ਰਹਿਣ ਨਹੀਂ, ਜਿਹੜੀਆਂ ਫਿਰਦੀਆਂ ਇਹਨਾਂ ਨੇ ਅਸੀਂ ਖਾ ਲੈਣੇ।
ਤੁਹਾਨੂੰ ਉਸ ਦਾ ਸੜਕ ਦਾ ਕੁਝ ਨਹੀਂ ਮਿਲਣਾ।
ਸਾਨੂੰ ਨਹੀਂ, ਬਸ ਸਾਨੂੰ ਜਿਹੜਾ ਮਿਲਿਆ ਉਹ ਉਹ ਲੈ- ਖਾ ਲੈਣਾ।
ਹਾਂ।
ਹਾਂਜੀ ਸਰੋਤਿਓ, ਬਾਪੂ ਬਚਨੇ ਨਾਲ ਗੱਲਬਾਤ ਹੋਈ, ਮੋਟਰ ਤੇ ਬੈਠੇ ਸੀ ਬਾਪੂ ਦੇ। ਬਾਪੂ ਨੇ ਬਿਲਕੁਲ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜਗ੍ਹਾ ਨਹੀਂ ਵੇਚਣੀ, ਭਾਵੇਂ ਕੁਝ ਹੋ ਜਾਵੇ, ਭਾਵੇਂ ਕਰੋੜਾਂ ਰੁਪਇਆ ਦੇ ਦੇਣ ਸਾਨੂੰ, ਸਾਨੂੰ ਨਹੀਂ ਚਾਹੀਦੀ ਕਹਿੰਦਾ। ਤੁਸੀਂ ਦੱਸਣਾ ਕਮੈਂਟ ਕਰਕੇ ਕਿ ਬਾਪੂ ਸਹੀ ਕਹਿੰਦਾ, ਤਰੱਕੀ ਹੋਣੀ ਚਾਹੀਦੀ ਹੈ, ਪੁਲ ਲੱਗਣੇ ਚਾਹੀਦੇ ਹਨ, ਕਲੋਨੀਆਂ ਵੱਡੀਆਂ ਵੱਡੀਆਂ ਖੇਤਾਂ ਵਿੱਚ ਆਉਣੀਆਂ ਚਾਹੀਦੀਆਂ ਹਨ। ਇਹ ਹੁਣ ਤੁਸੀਂ ਟਿੱਪਣੀ ਕਰਕੇ ਦੱਸਣਾ, ਆਪਣੀ ਰਾਏ ਜ਼ਰੂਰ ਦਿਓ। ਠੀਕ ਹੈ ਬਾਪੂ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।